ਸੰਗਰੂਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਘਿਰਾਓ ਨੂੰ ਲੈ ਕੇ ਜੋ ਕਾਲ ਦਿੱਤੀ ਗਈ ਸੀ, ਉਸ ਦੇ ਵਿੱਚ ਸਿਰਫ ਉਹਨਾਂ ਆਗੂਆਂ ਨੂੰ ਹੀ ਨਹੀਂ ਰੋਕਿਆ ਜਾ ਰਿਹਾ, ਉਹਨਾਂ ਆਗੂਆਂ ਨੂੰ ਹੀ ਨਹੀਂ ਨਜ਼ਰਬੰਦ ਕੀਤਾ ਜਾ ਰਿਹਾ ਕਿ ਜਿਹੜੇ ਮੋਹਰੇ ਹੋ ਕੇ ਇਸ ਰੈਲੀ ਦਾ ਆਯੋਜਨ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਲੱਖਾ ਸਿਧਾਣਾ ਤੇ ਜਾਂ ਫਿਰ ਕਿਸਾਨ ਯੂਨੀਅਨਾਂ ਵੀ ਸ਼ਾਮਿਲ ਨੇ। ਇਸ ਦੇ ਨਾਲ ਨਾਲ ਪੱਤਰਕਾਰਾਂ ਨੂੰ ਵੀ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ, ਪੱਤਰਕਾਰਾਂ ਨੂੰ ਵੀ ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਵੱਡੇ ਵੱਡੇ ਨਾਕੇ ਲਗਾ ਕੇ ਜਿੱਥੇ ਪੱਤਰਕਾਰਾਂ ਨੂੰ ਵੀ ਰੋਕਿਆ ਜਾ ਰਿਹਾ, ਇਸ ਰੈਲੀ ਤੋਂ ਮੀਡੀਆ ਨੂੰ ਦੂਰ ਰੱਖਿਆ ਜਾ ਰਿਹਾ, ਮੀਡੀਆ ਨੂੰ ਦੂਰੀ ਬਣਾ ਕੇ ਰੱਖਣ ਨੂੰ ਕਿਹਾ ਗਿਆ, ਮੀਡੀਆ ਨੂੰ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਉੱਥੇ ਇੱਕ ਵੱਡੀ ਖਬਰ ਹੁਣ ਇਹ ਸਾਹਮਣੇ ਆ ਰਹੀ ਹੈ ਕਿ ਪੱਤਰਕਾਰ ਰਤਨ ਸਿੰਘ ਧਾਲੀਵਾਲ ਨੂੰ ਉਸ ਨੂੰ ਵੀ ਰੋਕ ਦਿੱਤਾ ਗਿਆ, ਉਸ ਨੂੰ ਵੀ ਇਸ ਰੈਲੀ ਦੇ ਵਿੱਚ ਪਹੁੰਚਣ ਤੋਂ ਰੋਕ ਦਿੱਤਾ ਗਿਆ। ਰਤਨ ਸਿੰਘ ਧਾਲੀਵਾਲ, ਜਿਸ ਨੂੰ ਅਕਸਰ ਤੁਸੀਂ ਉਹਨਾਂ ਦੀਆਂ ਵੀਡੀਓਜ਼ ਦੇ ਵਿੱਚ ਵੱਡੇ ਵੱਡੇ ਤੁਸੀਂ ਆਗੂਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਦੇਖਦੇ ਹੋ, ਮੁਲਾਕਾਤਾਂ ਕਰਦੇ ਵੇਖਦੇ ਹੋ। ਰਤਨ ਸਿੰਘ ਧਾਲੀਵਾਲ ਇੱਕ ਚੰਗਾ ਵੱਡਾ ਪੱਤਰਕਾਰੀ ਦੇ ਵਿੱਚ ਇੱਕ ਨਾਮ ਹੈ। ਰਤਨ ਸਿੰਘ ਧਾਲੀਵਾਲ ਨੂੰ ਵੀ ਉੱਥੇ ਜਾਣ ਨਹੀਂ ਦਿੱਤਾ ਗਿਆ। ਰਤਨ ਸਿੰਘ ਨੂੰ ਰੋਕਣਾ ਇਸ ਗੱਲ ਦਾ ਸੰਕੇਤ ਹੈ ਕਿ ਪੱਤਰਕਾਰਾਂ ਨੂੰ ਵੀ ਇਸ ਰੈਲੀ ਤੋਂ ਦੂਰੀ ਬਣਾ ਕੇ ਰੱਖਣ ਦੇ ਲਈ ਸਰਕਾਰ ਵੱਲੋਂ ਇੱਕ ਪੁਲਿਸ ਦੇ ਰਾਹੀਂ ਸੰਕੇਤ ਦਿੱਤਾ ਗਿਆ। ਪੱਤਰਕਾਰ ਵੀ ਇਸ ਰੈਲੀ ਦੇ ਵਿੱਚ, ਉਹ ਰੈਲੀ ਕਿ ਜਿਹੜੀ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਨ ਦੇ ਵਾਸਤੇ, ਭਾਨਾ ਸਿੱਧੂ ਦੀ ਰਿਹਾਈ ਦੇ ਵਾਸਤੇ, ਉਸ ਦੇ ਉੱਪਰ ਦਰਜ ਸਾਰੇ ਮੁਕੱਦਮੇ ਜੋ ਹੈ ਉਹ ਖਾਰਜ ਕਰਵਾਉਣ ਦੇ ਵਾਸਤੇ ਰੱਖੀ ਗਈ ਸੀ, ਉਸ ਰੈਲੀ ਦੇ ਵਿੱਚ ਪੱਤਰਕਾਰਾਂ ਨੂੰ ਵੀ ਪਹੁੰਚਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਰਤਨ ਧਾਲੀਵਾਲ ਜਿਹੜੇ ਕਿ ਇੱਕ ਵੱਡੇ ਨਾਮੀ ਪੱਤਰਕਾਰ ਨੇ, ਉਹਨਾਂ ਨੂੰ ਵੀ ਇਸ ਰੈਲੀ ਦੇ ਵਿੱਚ ਜਾਣ ਤੋਂ ਰੋਕ ਦਿੱਤਾ ਗਿਆ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਕੋਠੀ ਘੇਰਨ ਦੇ ਲਈ ਇਹ ਇੱਕ ਵੱਡੀ ਰੈਲੀ ਦੀ ਕਾਲ ਕੀਤੀ ਗਈ ਸੀ, ਜੋ ਕਿ ਲੱਖਾ ਸਿਧਾਣਾ ਤੇ ਉਸਦੇ ਸਾਥੀਆਂ ਵੱਲੋਂ ਪੂਰੇ ਪੰਜਾਬ ਦੇ ਵਿੱਚੋਂ ਲੋਕਾਂ ਨੂੰ ਆਉਣ ਦਾ ਸੱਦਾ ਦਿੱਤਾ ਗਿਆ ਸੀ। ਜਿੱਥੇ ਪੂਰੇ ਪੰਜਾਬ ਦੇ ਵਿੱਚੋਂ ਲੋਕਾਂ ਨੇ ਆਉਣਾ ਸੀ, ਉੱਥੇ ਹੀ ਕਿਸਾਨ ਯੂਨੀਅਨਾਂ ਵੱਲੋਂ ਵੀ ਇਸ ਰੈਲੀ ਦੇ ਲਈ ਆਪਣੀ ਹਾਮੀ ਭਰ ਦਿੱਤੀ ਸੀ। ਵੱਡੀ ਪੱਧਰ ਦੇ ਵਿੱਚ ਕਿਸਾਨ ਯੂਨੀਅਨ ਵੀ ਇਕੱਠੀਆਂ ਹੋ ਕੇ ਇਸ ਰੈਲੀ ਦਾ ਹਿੱਸਾ ਬਣਨ ਦੇ ਲਈ ਪੱਬਾਂ ਭਾਰ ਸਨ, ਪਰ ਉਸ ਤੋਂ ਪਹਿਲਾਂ ਪੁਲਿਸ ਨੇ ਮੁਸਤੈਦੀ ਦੇ ਨਾਲ ਇਹਨਾਂ ਸਾਰੇ ਆਗੂਆਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ। ਹੁਣ ਖਬਰ ਇਹ ਆਈ ਹੈ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੂੰ ਵੀ ਹੁਣ ਪੁਲਿਸ ਵੱਲੋਂ ਨਜ਼ਰਬੰਦ ਕਰ ਲਿਆ ਗਿਆ। ਉਹਨਾਂ ਨੂੰ ਵੀ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਜਦੋਂ ਉਹਨਾਂ ਨੇ ਬਾਹਰ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਉਹਨਾਂ ਨੂੰ ਵੀ ਦਬੋਚ ਲਿਆ। ਇਸ ਤੋਂ ਪਹਿਲਾਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੂੰ ਵੀ ਪੁਲਿਸ ਵੱਲੋਂ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਸੇ ਤਰ੍ਹਾਂ ਹੀ ਸੁਖ ਜਗਰਾਉਂ ਜੋ ਪੱਤਰਕਾਰ ਨੇ, ਉਹਨਾਂ ਨੂੰ ਵੀ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਸੀ। ਪੁਲਿਸ ਨੇ ਸੰਗਰੂਰ ਨੂੰ ਪੁਲਿਸ ਛਾਉਣੀ ਦੇ ਵਿੱਚ ਬਦਲ ਕੇ ਰੱਖ ਦਿੱਤਾ ਹੈ।
ਹਰ ਆਉਣ ਜਾਣ ਵਾਲੇ ਦੀ ਬਕਾਇਦਾ ਚੈਕਿੰਗ ਕੀਤੀ ਜਾ ਰਹੀ ਹੈ। ਸੰਗਰੂਰ ਵੱਲ ਆਉਣ ਵਾਲੇ ਹਰ ਇੱਕ ਵਾਹਨ ਨੂੰ ਵੱਡੇ ਹਾਈ ਪੱਧਰ ਦੇ ਨਾਕੇ ਲਗਾ ਕੇ ਰੋਕ ਕੇ ਉਹਨਾਂ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਜੇਕਰ ਕੋਈ ਇਹ ਆਖਦਾ ਮਿਲਦਾ ਹੈ ਕਿ ਉਹ ਸੰਗਰੂਰ ਰੈਲੀ ਤੇ ਜਾ ਰਹੇ ਨੇ ਤਾਂ ਉਸ ਨੂੰ ਵਾਪਸ ਘੱਲ ਦਿੱਤਾ ਜਾਂਦਾ ਹੈ। ਬੇਸ਼ੱਕ ਲੋਕਾਂ ਨੂੰ ਲੁਕਵੇਂ ਰਾਹ ਵੀ ਪਤਾ ਹੋਣਗੇ, ਪਰ ਇਸ ਵੇਲੇ ਪੁਲਿਸ ਮੁਸਤੈਦੀ ਦੇ ਨਾਲ ਸੜਕਾਂ ਦੇ ਉੱਪਰ ਹਰ ਇੱਕ ਮੋੜ ਦੇ ਉੱਪਰ, ਹਰ ਇੱਕ ਪੁਆਇੰਟ ਦੇ ਉੱਪਰ ਨਜ਼ਰ ਆ ਰਹੀ ਹੈ। ਪੂਰਾ ਸੰਗਰੂਰ ਪੁਲਿਸ ਛਾਉਣੀ ਦੇ ਵਿੱਚ ਬਦਲਿਆ ਹੋਇਆ। ਪੁਲਿਸ ਵੱਲੋਂ ਬੜੇ ਚਾਕ ਚੌਬੰਦ ਪ੍ਰਬੰਧ ਕੀਤੇ ਗਏ ਨੇ ਕਿ ਇਹ ਮੁੱਖ ਮੰਤਰੀ ਦੀ ਕੋਠੀ ਘੇਰਨ ਦੀ ਜੋ ਕਾਲ ਕੀਤੀ ਗਈ ਹੈ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫੇਲ ਕਰ ਦਿੱਤਾ ਜਾਵੇ, ਪਰ ਲੋਕ ਹਾਲੇ ਵੀ ਲਗਾਤਾਰ ਪਹੁੰਚ ਰਹੇ ਨੇ।
ਚੱਲਾਂਗੇ, ਸਬਰ ਰੱਖੋ। ਆਪਾਂ ਇਹ ਤੁਹਾਡੇ ਕਹਿਣੇ ਤੋਂ ਬਾਹਰ ਨਹੀਂ ਪਾਰਾ, ਸਾਰੀ ਉਮਰ ਇਹਨਾਂ ਦੀ ਕਿਹੜਾ ਮੰਨੀ ਜਾਈਏ, ਇਹਨਾਂ ਦੇ ਕਦੇ ਮੰਨੀ ਇਹਨਾਂ ਦੇ ਕਿਹਾ ਨਾ।
ਆ ਜਾ ਹੁਣ ਬਾਈ ਐਸਐਚਓ ਸਾਹਿਬ, ਤੂੰ ਤਾਂ ਮੇਨ ਅਫਸਰ ਪਿਓ ਹੈ ਹੁਣ।
ਆ ਜਾਓ ਜੀ, ਸਾਨੂੰ ਲਾ ਐਂਡ ਆਰਡਰ ਕਿਹੜਾ ਆਇਆ ਜੀ ਉਹਦੇ ਬਾਰੇ ਜਾਣਕਾਰੀ ਬੋਲੇ ਸੋ ਨਿਹਾਲ ਹੋ ਜਾਵੇ ਸੀਤਾ ਸਿੰਘਾਂ ਦਾ ਮੈਨੂੰ।
ਇਹਨਾਂ ਤਾਂ ਵੱਡੀਆਂ ਤੇਰੇ ਨੇ ਇਹਨਾਂ।
ਲਾ ਐਂਡ ਆਰਡਰ ਦਾ ਹੀ ਪਤਾ ਤਾਂ ਕਰ ਲਈਏ, ਸਾਨੂੰ ਪਤਾ ਨਹੀਂ ਹੈਗਾ, ਅਸੀਂ ਤਾਂ ਕਰਕੇ ਕਹਿੰਦਾ ਤੁਸੀਂ ਪ੍ਰਸ਼ਾਸਨ ਹੋ। ਉਹ ਕਿਹੜਾ ਲਾ ਐਂਡ ਆਰਡਰ ਆ ਜਿਹੜਾ ਇਹ ਕਹਿੰਦਾ ਵੀ ਤੁਸੀਂ ਕਿਤੇ ਧਰਨਾ ਨਹੀਂ ਦੇ ਸਕਦੇ ਜੀ, ਤੁਹਾਨੂੰ ਘਰੇ ਨਜ਼ਰਬੰਦ ਕਰਦਾ, ਇੰਨਾ ਤਾਂ ਸਾਨੂੰ ਜਾਣਕਾਰੀ ਦੇ ਦਿਓ ਜੀ। ਲਾ ਐਂਡ ਆਰਡਰ ਦਾ ਹੀ ਪਤਾ ਤਾਂ ਕਰ ਲਈਏ, ਸਾਨੂੰ ਪਤਾ ਨਹੀਂ ਹੈਗਾ, ਅਸੀਂ ਤਾਂ ਕਰਕੇ ਕਹਿੰਦਾ ਤੁਸੀਂ ਪ੍ਰਸ਼ਾਸਨ ਹੋ। ਉਹ ਕਿਹੜਾ ਲਾ ਐਂਡ ਆਰਡਰ ਆ ਜਿਹੜਾ ਇਹ ਕਹਿੰਦਾ ਵੀ ਤੁਸੀਂ ਕਿਤੇ ਧਰਨਾ ਨਹੀਂ ਦੇ ਸਕਦੇ ਜੀ, ਤੁਹਾਨੂੰ ਘਰੇ ਨਜ਼ਰਬੰਦ ਕਰਦਾ, ਇੰਨਾ ਤਾਂ ਸਾਨੂੰ ਜਾਣਕਾਰੀ ਦੇ ਦਿਓ ਜੀ।
ਅਸੀਂ ਕਿਹੜਾ ਹੁੱਲੜਬਾਜ਼ੀ ਕਰ ਰਹੇ ਆਰਾਮ ਨਾਲ ਸ਼ਾਂਤਮਈ ਢੰਗ ਨਾਲ ਜਾਣਾ ਅਸੀਂ, ਰੋਸ ਕਰਨਾ ਤੇ ਹੋਰ ਕੁਝ ਨਹੀਂ ਕਰਨਾ ਹੈਗਾ।
ਨਹੀਂ, ਲਾ ਸਾਨੂੰ ਇਹ ਕਹਿੰਦਾ ਵੀ ਜੇ ਕਿਸੇ ਨੇ ਧਰਨਾ ਲਾਉਣਾ ਹੋਵੇ ਇੱਕ ਥਾਂ ਵੀ ਉਹ ਰੋਕਣ, ਇਹ ਕਿਹੜੇ ਲਾ ਦੇ ਵਿੱਚ ਹੈ ਜੀ, ਸਾਨੂੰ ਥੋੜਾ ਜਿਹਾ ਚਲੋ ਜਾਣਕਾਰੀ
ਅਸੀਂ ਖੜੇ ਇਸ ਹਿਸਾਬ ਨਾਲ ਵੀ ਸਾਡੀਆਂ ਗੱਲਾਂ ਬਾਤਾਂ ਲੱਗ ਗਈਆਂ ਨੇ ਆਪਸ ਵਿੱਚ ਗੱਲਾਂ ਕਰੇ ਵੀ।
ਕਰੀਏ ਮੁਲਾਜ਼ਮਾਂ ਦੀ। ਹਾਂ, ਸਰਕਾਰ ਕਹਿੰਦੀ ਹੈ ਕਿ ਸ਼ਾਂਤੀਪੂਰਵਕ ਪ੍ਰੋਗਰਾਮ ਵਿੱਚ, ਮੈਂ ਕਹਿੰਦਾ ਜਿੰਨਾ ਇਕੱਠ ਹੋਇਆ ਮੈਂ ਨਿਕਲ ਕੇ ਮਸਾਂ ਆਇਆ। ਆਇਆ ਮੈਂਬਰ, ਆਇਆ ਆ ਜਾ, ਠੀਕ ਆ, ਮੁਲਾਜ਼ਮ ਨਹੀਂ, ਸਾਰੇ ਆਪਦੇ ਆਪਦੇ ਘਰੇ ਵਗ ਗਏ।
ਹਾਂ, ਆਪਦੇ ਆਪ ਦੇ ਘਰੇ ਨਾ, ਠੀਕ ਹੈ।
ਤੇ ਅੱਜ ਕੱਲ੍ਹ ਪ੍ਰੋਗਰਾਮ ਸੀ ਸੰਗਰੂਰ, ਕੁਛ ਨਹੀਂ ਹੋਣਾ, ਸਰਕਾਰ ਉਹ ਟੱਕਰੀ ਫਿਰਦੇ ਮੁਲਾਜ਼ਮ ਤਾਂ ਆਪਦੇ
ਹਾਂ।
ਹੁਕਮ ਹੁਕਮ ਕਿਹਦਾ? ਜ਼ਕਰੀਆ ਖਾਨ ਦਾ। ਤੁਸੀਂ ਸਾਡੇ ਭਾਈ ਹੋ ਯਾਰ, ਤਾਂ ਦੇਖੋ ਤੁਸੀਂ ਹੁਣ ਜਦੋਂ ਖੜੀ ਹੋ ਕੱਲ੍ਹ ਦੇ ਪਰਸੋਂ ਨਹੀਂ ਜਾ ਸਕਦੇ।
ਕਨਫਰਮ ਕਰੋ ਆਪਾਂ ਲਾ ਦਾ ਤਾਂ ਪਤਾ ਕਰ ਲਈਏ, ਆਪਾਂ ਨੂੰ ਨਹੀਂ ਪਤਾ ਹੈਗਾ।
ਕੈਮਰਾ ਲਾਇਆ ਇਹ ਦਿਖਾਵਾ ਕਰ ਲੈ ਜਾਂਦਾ ਕੋਈ ਨਹੀਂ, ਉਹਨੂੰ ਅੰਦਰ ਵਗ ਜਾਣਗੇ 2 ਮਿੰਟ।
ਹਾਂਜੀ ਸਰ ਜੀ, ਵੀ ਕਿਹੜੇ ਲਾ ਦੇ?
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.